ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦਾ ਜਨਮ 17ਵੀਂ ਸਦੀ ਦੇ ਅਖੀਰ ਦੇ ਵਿੱਚ ਪਿਤਾ ਭਾਈ ਭਗਤਾ ਜੀ ਤੇ ਮਾਤਾ ਜਿਊਣੀ ਦੀ ਕੁੱਖੋਂ ਪਿੰਡ ਪਹੁਵਿੰਡ 'ਚ ਹੋਇਆ ਸੀ। ਛੋਟੀ ਉਮਰ ਦੇ ਵਿੱਚ ਹੀ ਬਾਬਾ ਜੀ ਦਸ਼ਮੇਸ਼ ਪਿਤਾ ਦੇ ਚਰਨਾਂ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਚਲੇ ਗਏ ਤੇ ਉੱਥੇ ਤਨ ਮਨ ਦੇ ਨਾਲ ਸੇਵਾ ਕੀਤੀ, ਬਰਤਨਾਂ ਦੀ ਸੇਵਾ ਕਰਦੇ ਰਹਿੰਦੇ। ਤੇ ਇੱਕ ਵਾਰ ਬਾਟਾ ਸਾਫ਼ ਕਰ ਰਹੇ ਸੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪਿੱਛੇ ਖੜ੍ਹੇ ਸਨ ਉਹਨਾਂ ਦੇ। ਕਹਿੰਦੇ, "ਇਹਨੂੰ ਦੀਪ ਸਿਆਂ ਬਾਰ-ਬਾਰ ਕਿਉਂ ਮਾਂਜੀ ਜਾ ਰਿਹਾ?" ਕਹਿੰਦਾ, "ਜੀ, ਇਹ ਸਾਫ਼ ਨਹੀਂ ਹੋਇਆ।" ਤੇ ਗੁਰੂ ਸਾਹਿਬ ਕਹਿੰਦੇ, "ਸਾਫ਼ ਕਿਵੇਂ ਹੋਣਾ ਆ?" ਕਹਿੰਦੇ, "ਜਦੋਂ ਵੀ ਇਹਨੂੰ ਮੈਂ ਸਾਫ਼ ਕਰਕੇ ਵੇਖਦਾ, ਮੈਨੂੰ ਆਪਦਾ ਚਿਹਰਾ ਦੀਂਹਦਾ।" ਤੇ ਗੁਰੂ ਸਾਹਿਬ ਪਿੱਛੇ ਹੋ ਕੇ ਖੜ੍ਹੇ ਹੋ ਗਏ। ਜਦੋਂ ਫਿਰ ਮਾਂਜਿਆ ਤੇ ਉਹ ਗੁਰੂ ਸਾਹਿਬ ਵਿੱਚ ਉਹਨਾਂ ਨੂੰ ਦਿਸ ਪਏ। ਕਹਿੰਦੇ, "ਜੀ, ਹੁਣ ਇਹ ਸਾਫ਼ ਹੋ ਗਿਆ, ਹੁਣ ਇਹ ਆਪਾ ਛੱਡ ਕੇ ਤੁਹਾਨੂੰ ਵੇਖਣ ਲੱਗ ਪਿਆ।" ਗੁਰੂ ਸਾਹਿਬ ਬਹੁਤ ਖੁਸ਼ ਹੋਏ। ਬਹੁਤ ਮਿਹਰਾਂ ਬਾਬਾ ਦੀਪ ਸਿੰਘ ਮਹਾਰਾਜ ਜੀ ਤੇ ਕੀਤੀਆਂ ਉਹਨਾਂ ਨੇ। ਤੇ ਇੱਥੇ ਹੀ ਬਸ ਨਹੀਂ, ਬਾਬਾ ਜੀ ਇੱਕ ਮਹਾਨ ਕਥਾਵਾਚਕ ਵੀ ਹੋਏ। ਉਹਨਾਂ ਨੇ ਕਥਾ ਦੀ ਸੇਵਾ ਵੀ ਨਿਭਾਈ ਆ। ਤੇ ਤਲਵੰਡੀ ਸਾਬੋ ਵਿਖੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੁਨਰ ਸੰਪਾਦਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਰਵਾਈ ਹੈ, ਭਾਈ ਮਨੀ ਸਿੰਘ ਦੇ ਨਾਲ ਬਾਬਾ ਦੀਪ ਸਿੰਘ ਜੀ ਨੇ ਲਿਖਾਰੀ ਦੀ ਸੇਵਾ ਵੀ ਨਿਭਾਈ ਹੈ। ਬਾਬਾ ਜੀ ਕਲਮ ਤੇ ਕਿਰਪਾਨ ਦੇ ਧਣੀ ਹੋਏ ਆ ਤੇ ਜਦੋਂ ਲੋੜ ਪਈ, ਅਹਿਮਦ ਸ਼ਾਹ ਅਬਦਾਲੀ ਨੂੰ ਬਿਨਾਂ ਸੀਸ ਤੋਂ ਲੜ ਕੇ ਖੰਡਾ ਚੁੱਕਿਆ ਤੇ ਖੰਡੇ ਦੀ ਤਾਕਤ ਦੇ ਨਾਲ ਉਹਨੂੰ ਹਰਾਇਆ ਤੇ ਉਹਨੂੰ ਦੱਸ ਦਿੱਤਾ ਕਿ ਗੁਰੂ ਦੇ ਸਿੱਖ ਦੇ ਵਿੱਚ ਕਿੰਨੀ ਤਾਕਤ ਹੈ। ਬਾਬਾ ਦੀਪ ਸਿੰਘ ਜੀ ਮਹਾਨ ਸ਼ਹੀਦ ਨੇ, ਜਿਨ੍ਹਾਂ ਨੇ ਸ਼ਹੀਦਾਂ ਮਿਸਲ ਦੀ ਸੰਪਾਦਨਾ ਕੀਤੀ। ਤੇ ਕੱਲਿਆਂ ਦੇ ਵਿੱਚ ਕਿੰਨੇ ਗੁਣ ਆ। ਨਿਮਰਤਾ ਨਾਲ ਸੇਵਾ ਭਾਂਡਿਆਂ ਦੀ ਵੀ ਨਿਭਾਈ, ਕਲਮ ਦੀ ਵੀ ਨਿਭਾਈ ਤੇ ਜਦੋਂ ਵਕਤ ਆਇਆ ਉਦੋਂ ਕਿਰਪਾਨ ਦੀ ਵੀ ਸੇਵਾ ਨਿਭਾਈ। ਬਾਬਾ ਦੀਪ ਸਿੰਘ ਜੀ ਕੋਲ ਮਹਾਨ ਬਰਕਤਾਂ ਨੇ। ਜਦੋਂ ਉਹਨਾਂ ਨੇ ਸੀਸ ਭੇਂਟ ਕੀਤਾ ਤੇ ਗੁਰੂ ਰਾਮਦਾਸ ਮਹਾਰਾਜ ਜੀ ਖੁਸ਼ ਹੋ ਕੇ ਕਹਿੰਦੇ ਕਿ ਕੋਈ ਫੁੱਲ ਭੇਂਟ ਕਰਦਾ, ਕੋਈ ਪੈਸੇ ਭੇਂਟ ਕਰਦਾ ਤੇ ਤੁਸੀਂ ਆਪਣਾ ਸੀਸ ਭੇਂਟ ਕਰ ਦਿੱਤਾ। ਅੱਜ ਤੋਂ ਤੁਹਾਡਾ ਕਿਹਾ ਹੁਕਮ ਸਾਨੂੰ ਹੁਕਮ ਹੋਏਗਾ। ਤੁਸੀਂ ਆਪਣੀਆਂ ਸੰਗਤਾਂ ਵਾਸਤੇ ਵੀ ਸਾਡੇ ਤੋਂ ਲੈ ਸਕਦੇ ਹੋ। ਇੱਕ ਤਰ੍ਹਾਂ ਨਾਲ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੋਂ ਜਿਹੜੀ ਦਾਤ ਲੈਣੀ ਆ, ਉਹ ਬਾਬਾ ਦੀਪ ਸਿੰਘ ਮਹਾਰਾਜ ਜੀ ਅੱਗੇ ਅਰਦਾਸ ਕਰ ਦਈਏ ਤੇ ਮਿਲ ਜਾਂਦੀ ਆ। ਚੁਪਹਿਰਿਆਂ ਦੀ ਸੇਵਾ ਜਿਹੜੇ ਨਿਭਾਉਂਦੇ ਆ, ਉਹਨਾਂ ਨੂੰ ਪਤਾ ਹੈ। ਜਨਮ ਦਿਨ ਦੀ ਖੁਸ਼ੀ ਦੇ ਵਿੱਚ ਲੰਗਰਾਂ ਦੇ ਪ੍ਰਬੰਧ ਵੀ ਵੇਖੋ ਕਿੰਨੇ ਸੋਹਣੇ ਤਰੀਕੇ ਦੇ ਨਾਲ ਕੀਤੇ ਗਏ ਸੀ।
ਸੰਗਤਾਂ ਹੁੰਮ ਹੁਮਾ ਕੇ ਉੱਥੇ ਪਹੁੰਚੀਆਂ ਹੋਈਆਂ। ਬੜੇ ਪਿਆਰ ਦੇ ਨਾਲ ਬਾਬਾ ਦੀਪ ਸਿੰਘ ਮਹਾਰਾਜ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਆਪ ਸਭ ਜੀ ਨੂੰ ਬਾਬਾ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਹੋਵਣ ਜੀ। ਬਾਬਾ ਜੀ ਮਿਹਰ ਰੱਖਿਓ ਹਮੇਸ਼ਾ ਸਭ ਸੁਣਨ ਵਾਲਿਆਂ ਤੇ ਵੀ।